Channel Study Online Just for You ਤੇ ਜਲਦੀ ਜਲਦੀ ਸਾਰੇ ਜੁਆਇਨ ਕਰੋ ਜਿਹੜੇ ਪਹੁੰਚ ਚੁੱਕੇ ਜੀ। ਕਨਫਰਮੇਸ਼ਨ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਜੇਕਰ ਕੋਈ ਸਮੱਸਿਆ ਹੈ ਤਾਂ ਦੱਸਿਆ ਜਾਵੇ ਤਾਂ ਕਿ ਉਸ ਸਮੱਸਿਆ ਨੂੰ ਸੁਲਝਾ ਕੇ ਕਲਾਸ ਨੂੰ ਸਮੂਥਲੀ ਚਲਾਇਆ ਜਾ ਸਕੇ। ਸੀਰੀਜ਼ ਆਪਣੀ ਚੱਲ ਰਹੀ ਹੈ ਜੀ ਈਟੀਟੀ 5994 ਪੇਪਰ ਏ ਦੇ ਲਈ ਜੋ ਰੀਕੰਡਕਟ ਸਿਲੇਬਸ ਦਿੱਤਾ ਗਿਆ ਸੀ, ਉਸ ਦੀ ਅੱਜ ਕਲਾਸ ਨੰਬਰ ਹੈ ਜੀ 15। 15 ਨੰਬਰ ਕਲਾਸ ਦੇ ਵਿੱਚ ਡਿਸਕਸ ਕਰਾਂਗੇ ਅਗਲੇ 30 ਮਹੱਤਵਪੂਰਨ ਕੁਐਸਚਨ। ਸੋ ਫਟਾਫਟ ਜੁਆਇਨ ਕਰੋ ਜੀ ਸਾਰੇ, ਕਨਫਰਮੇਸ਼ਨ ਜ਼ਰੂਰ ਦੇ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਹੈ ਜਾਂ ਫਿਰ ਨਹੀਂ। ਹਾਂਜੀ, ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ ਉਹ ਜੁਆਇਨ ਕਰਨ ਜੀ ਆਪਣੇ Telegram group Punjabi master cadre, TGT Punjabi, Chandigarh, Haryana, Delhi, UGC NET grade 1 2 3 Rajasthan. ਜੇਕਰ ਇਹਨਾਂ ਸਭ ਐਗਜ਼ਾਮ ਦੀ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ @ਪੰਜਾਬੀ ਤਿਆਰੀ ਗਰੁੱਪ ਨੂੰ। ਜੇਕਰ ਈਟੀਟੀ ਪੇਪਰ ਏ ਐਂਡ ਬੀ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ @ETTਪੇਪਰAandB। ਇਸ ਤੋਂ ਇਲਾਵਾ ਜੇਕਰ ਐਸਐਸ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ @SSਤਿਆਰੀ। ਤੇ ਜੇ ਤੁਹਾਨੂੰ ਚਾਹੀਦਾ ਜੀ ਸਕੂਲ ਕੰਟੈਂਟ ਪੀਐਸਈਬੀ ਤੇ ਸੀਬੀਐਸਈ ਬੋਰਡ ਦੇ ਨਾਲ ਸੰਬੰਧਿਤ ਤਾਂ ਜੁਆਇਨ ਕਰਿਆ ਜਾਵੇ ਜੀ @RKOnlineschool। ਸੋ ਆਪਣੀ ਲੋੜ ਦੇ ਅਨੁਸਾਰ ਗਰੁੱਪ ਜੁਆਇਨ ਕਰ ਸਕਦੇ ਹੋ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਕਲਾਸ ਤੇ ਵੱਧਦੇ ਹਾਂ ਪਹਿਲੇ ਕੁਐਸਚਨ ਦੇ ਵੱਲ। ਹਾਂਜੀ, ਅੱਜ ਦਾ ਆਪਣਾ ਵਿਸ਼ਾ ਰਹੇਗਾ ਜੀ ਲੇਖ ਪੱਤਰ, ਪੈਰਾ ਰਚਨਾ ਤੇ ਸੰਖੇਪ ਰਚਨਾ। ਇਹ ਸਾਰੇ ਵਿਸ਼ਿਆਂ ਦੇ ਨਾਲ ਸੰਬੰਧਿਤ ਜਿੰਨੇ ਵੀ 4 4 5 5 ਕੁਐਸਚਨ ਬਣਦੇ ਆ, ਉਹ ਸਾਰੇ ਇਹ ਇਸ ਕਲਾਸ ਦੇ ਵਿੱਚ ਕਵਰ ਕੀਤੇ ਗਏ ਆ। ਸੋ ਪਹਿਲਾ ਕੁਐਸਚਨ ਹੈ ਜੀ, ਪੈਰਾ ਕਿਸ ਉੱਤੇ ਕੇਂਦਰਿਤ ਹੁੰਦਾ? ਆਪਸ਼ਨ ਏ ਸ਼ਬਦਾਂ, ਬੀ ਅਰਥਾਂ, ਸੀ ਸਿਰਲੇਖ, ਡੀ ਵਾਕਾਂ। ਕਰੈਕਟ ਆਨਸਰ ਕੁਐਸਚਨ ਨੰਬਰ 1 ਦੇ ਲਈ ਆਨਸਰ ਕਰਿਆ ਜਾਵੇ। ਵੈਰੀ ਗੁੱਡ ਈਵਨਿੰਗ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਬਹੁਤ ਬਹੁਤ ਸਵਾਗਤ ਹੈ ਜੀ। ਇੱਕ ਨੰਬਰ ਦੇ ਲਈ ਸੀ ਆਪਸ਼ਨ ਆ ਚੁੱਕਾ ਹੈ, ਏ ਵੀ ਆ ਚੁੱਕਾ ਜੀ। ਹਾਂਜੀ, ਏ ਅਤੇ ਸੀ ਆਪਸ਼ਨ। ਸੋ ਜਿਨ੍ਹਾਂ ਦੇ ਵੱਲੋਂ ਆਨਸਰ ਆਪਸ਼ਨ ਸੀ ਕੀਤਾ ਜਾ ਰਿਹਾ, ਪੈਰਾ ਹੁੰਦਾ ਜੀ ਸਿਰਲੇਖ ਤੇ ਕੇਂਦਰਿਤ, ਸੋ ਆਪਸ਼ਨ ਸੀ ਹੋਵੇਗਾ ਕਰੈਕਟ ਆਨਸਰ। ਕੁਐਸਚਨ ਨੰਬਰ 2 ਦੇ ਵੱਲ ਵਧਦੇ ਜੀ। 2 ਨੰਬਰ ਕੁਐਸਚਨ ਹੈ ਜੀ, ਪੈਰੇ ਦਾ ਆਕਾਰ ਲਗਭਗ ਕਿੰਨੇ ਸ਼ਬਦਾਂ ਦਾ ਹੋਣਾ ਚਾਹੀਦਾ? ਆਪਸ਼ਨ ਹੈ 30, ਬੀ 90, ਸੀ 120 ਤੇ ਡੀ ਹੈ ਜੀ 150। ਪੈਰੇ ਦਾ ਆਕਾਰ ਲਗਭਗ ਕਿੰਨੇ ਸ਼ਬਦਾਂ ਦਾ ਹੋਣਾ ਚਾਹੀਦਾ ਹੈ? ਕਰੈਕਟ ਆਨਸਰ ਪ੍ਰਸ਼ਨ ਨੰਬਰ 2 ਦੇ ਲਈ ਕਰਿਆ ਜਾਵੇ। ਹਾਂਜੀ, 2 ਨੰਬਰ ਲਈ 150 ਤੇ 120 ਆਨਸਰ ਆ ਰਹੇ, ਮੋਸਟਲੀ 150 ਆਨਸਰ ਆਇਆ। ਲਓ ਜੀ, ਹੁਣ ਇਕੁਅਲ ਜਿਹਾ ਹੋ ਗਿਆ ਕੰਮ, 120 ਤੇ 150। 150 ਵਾਲੇ ਨੇ ਬਿਲਕੁਲ ਠੀਕ ਹੈ। ਪੈਰਾ ਲਗਭਗ 150 ਸ਼ਬਦਾਂ ਦਾ। ਕੁਐਸਚਨ ਨੰਬਰ ਤੇ ਸੰਖੇਪ ਰਚਨਾ ਤੁਹਾਨੂੰ ਪਤਾ ਹੀ 1/3 ਹੁੰਦੀ ਹੈ, ਇੱਕ ਤਿਹਾਈ। 3 ਨੰਬਰ ਕੁਐਸਚਨ ਹੈ ਜੀ, ਪੈਰਾ ਰਚਨਾ ਦਾ ਗਹਿਣਾ ਹੈ। ਆਪਸ਼ਨ ਏ ਸ਼ਬਦ, ਬੀ ਬੱਝਵੀਂ ਦਲੀਲ, ਸੀ ਵਾਕ, ਡੀ ਵਿਚਾਰ। ਪ੍ਰਸ਼ਨ ਨੰਬਰ 3 ਦੇ ਲਈ ਆਨਸਰ ਕਰੋ ਜੀ। ਪ੍ਰਸ਼ਨ ਨੰਬਰ 3 ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ।
3 ਨੰਬਰ ਸੀ, ਬੀ ਮਿਕਸ ਆਨਸਰ ਕੀਤੇ ਜਾ ਰਹੇ ਆ। ਪੈਰਾ ਰਚਨਾ ਦਾ ਗਹਿਣਾ ਕਿਸ ਨੂੰ ਕਿਹਾ ਗਿਆ ਹੈ? ਪੈਰਾ ਰਚਨਾ ਦਾ ਗਹਿਣਾ ਬੱਝਵੀਂ ਦਲੀਲ ਨੂੰ। ਆਪਸ਼ਨ ਬੀ ਹੈ ਬਿਲਕੁਲ ਠੀਕ। ਕੁਐਸਚਨ ਨੰਬਰ 4 ਹੈ ਜੀ, ਪੈਰੇ ਦਾ ਢੁਕਵਾਂ ਸਿਰਲੇਖ ਕਿਸ ਦੇ ਅਨੁਸਾਰ ਹੁੰਦਾ ਹੈ? ਆਪਸ਼ਨ ਏ ਵਿਸ਼ੇ ਦੇ, ਬੀ ਸ਼ਬਦਾਂ ਦੇ, ਸੀ ਸੰਖੇਪ ਰਚਨਾ ਦੇ, ਡੀ ਲੇਖਣ ਵਿਧੀ ਦੇ। ਪੈਰੇ ਦਾ ਸਿਰਲੇਖ ਹੈ ਜੋ ਉਹ ਕਿਸ ਦੇ ਅਨੁਸਾਰ ਹੁੰਦਾ ਹੈ? ਸੋ ਸਿਰਲੇਖ ਕਾਹਦੇ ਤੇ ਆਧਾਰਿਤ ਹੋਵੇਗਾ? ਧਿਆਨਪੂਰਵਕ ਆਨਸਰ ਕਰੋ ਕੁਐਸਚਨ ਨੰਬਰ 4 ਦੇ ਲਈ। 4 ਨੰਬਰ ਦਾ ਆਨਸਰ ਆ ਰਿਹਾ ਜੀ ਏ ਆਪਸ਼ਨ, ਸਭ ਦੇ ਵੱਲੋਂ ਏ, ਸੀ ਆਪਸ਼ਨ ਵੀ ਆ ਗਿਆ, ਬਟ ਜਿਹੜੇ ਆਪਸ਼ਨ ਏ ਦੇ ਨਾਲ ਜਾ ਰਹੇ ਹਨ ਬਿਲਕੁਲ ਠੀਕ ਹੈ। ਵਿਸ਼ੇ ਤੇ ਆਧਾਰਿਤ ਹੁੰਦਾ ਹੈ ਸਿਰਲੇਖ, ਪੈਰੇ ਦਾ ਵਿਸ਼ਾ ਉਹੀ ਸਿਰਲੇਖ ਹੁੰਦਾ ਹੈ। ਠੀਕ ਹੈ ਜੀ। ਕੁਐਸਚਨ ਨੰਬਰ 5 ਹੈ, ਪੈਰੇ ਦਾ ਆਕਾਰ ਹੁੰਦਾ ਹੈ। ਆਪਸ਼ਨ ਏ ਅਸੀਮਿਤ, ਬੀ ਸੀਮਿਤ, ਸੀ ਦੋਵੇਂ ਹੋ ਸਕਦੇ ਹਨ, ਡੀ ਕੋਈ ਵੀ ਨਹੀਂ। ਕਰੈਕਟ ਆਨਸਰ ਕੁਐਸਚਨ ਨੰਬਰ 5 ਦੇ ਲਈ ਕਰੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। 6 5 ਨੰਬਰ ਲਈ ਆਨਸਰ ਆ ਰਿਹਾ ਜੀ ਆਪਸ਼ਨ ਬੀ, ਸੀਮਿਤ ਹੁੰਦਾ। ਥੋੜ੍ਹੀ ਦੇਰ ਪਹਿਲਾਂ ਹੀ ਆਪਾਂ ਕੁਐਸਚਨ ਕੀਤਾ ਜੀ, ਹੈ ਨਾ? ਸੋ ਪੈਰੇ ਦਾ ਆਕਾਰ ਸੀਮਿਤ ਹੁੰਦਾ ਹੈ, ਆਪਸ਼ਨ ਬੀ ਹੈ ਬਿਲਕੁਲ ਠੀਕ। ਕੁਐਸਚਨ ਨੰਬਰ 6, 6 ਨੰਬਰ ਹੈ ਜੀ, ਪੈਰਾ ਰਚਨਾ ਵਿੱਚ ਕੀ ਸੋਨੇ ਤੇ ਸੁਹਾਗੇ ਦਾ ਕੰਮ ਕਰਦਾ ਹੈ? ਆਪਸ਼ਨ ਏ ਵਾਕ ਜੁਗਤ, ਬੀ ਸ਼ਬਦ ਤਰਤੀਬ, ਸੀ ਅਰਥ ਸਪਸ਼ਟਤਾ ਤੇ ਡੀ ਬੋਲੀ ਦੀ ਸ਼ੁੱਧਤਾ। ਪ੍ਰਸ਼ਨ ਨੰਬਰ 6 ਲਈ ਆਨਸਰ ਕਰਿਆ ਜਾਵੇ ਕਿ ਸੋਨੇ ਤੇ ਸੁਹਾਗਾ ਪੈਰੇ ਦੇ ਵਿੱਚ ਕਿਹੜੀ ਚੀਜ਼ ਨੂੰ ਕਿਹਾ ਜਾਂਦਾ ਹੈ ਜਾਂ ਕਿਹੜੀ ਚੀਜ਼ ਸੋਨੇ ਤੇ ਸੁਹਾਗਾ ਦਾ ਕੰਮ ਕਰਦੀ ਹੈ ਪੈਰਾ ਰਚਨਾ ਦੇ ਵਿੱਚ। ਆਨਸਰ ਆ ਰਿਹਾ ਜੀ ਬੀ ਤੇ ਸੀ ਆਪਸ਼ਨ, ਡੀ ਵੀ ਆਇਆ ਜੀ। ਮੋਸਟਲੀ ਬੀ ਤੇ ਸੀ ਆਪਸ਼ਨ, ਮੋਸਟਲੀ ਬੀ ਆਪਸ਼ਨ ਆ ਰਿਹਾ, ਗਲਤ ਹੋ ਗਿਆ। ਬੋਲੀ ਦੀ ਸ਼ੁੱਧਤਾ ਕਰੈਕਟ ਆਨਸਰ ਆਵੇਗਾ ਜੀ ਆਪਸ਼ਨ ਡੀ। ਡੀ ਆਨਸਰ ਹੈ ਜੀ ਠੀਕ 6 ਨੰਬਰ ਲਈ। 7 ਨੰਬਰ ਕੁਐਸਚਨ ਹੈ, ਸੰਖੇਪ ਰਚਨਾ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਹਿੰਦੇ ਹਨ? ਸੰਖੇਪ ਰਚਨਾ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਿਹਾ ਜਾਂਦਾ ਹੈ? Option A short essay, B comprehension, C congestive essay ਤੇ ਡੀ ਹੈ ਜੀ ਪ੍ਰੈਸੀ। ਸੰਖੇਪ ਰਚਨਾ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਹਿੰਦੇ ਹਨ? ਆਨਸਰ ਆਪਸ਼ਨ ਡੀ ਕੀਤਾ ਜਾ ਰਿਹਾ ਜੀ। ਸਭ ਦੇ ਵੱਲੋਂ ਡੀ ਆਨਸਰ ਪ੍ਰੈਸੀ ਬਿਲਕੁਲ ਠੀਕ ਆ, ਜਿਹੜੇ ਵੀ ਆਪਸ਼ਨ ਡੀ ਨਾਲ ਜਾ ਰਹੇ ਹਨ। ਕੁਐਸਚਨ ਨੰਬਰ 8, 8 ਨੰਬਰ ਹੈ, ਸੰਖੇਪ ਰਚਨਾ ਹੋਣੀ ਚਾਹੀਦੀ ਹੈ। ਆਪਸ਼ਨ ਏ ਅਨਿਆ ਪੁਰਖ 'ਚ, ਬੀ ਪਰੋਖ 'ਚ, ਸੀ ਦੋਵਾਂ 'ਚ ਤੇ ਡੀ ਕਿਸੇ 'ਚ ਵੀ ਨਹੀਂ। ਕੁਐਸਚਨ ਨੰਬਰ 8 ਦੇ ਲਈ ਆਨਸਰ ਕਰਿਆ ਜਾਵੇ। ਹਾਂਜੀ, ਪੈਰਾ ਰਚਨਾ, ਸੌਰੀ, ਸੰਖੇਪ ਰਚਨਾ ਹੋਣੀ ਚਾਹੀਦੀ ਹੈ। ਸੰਖੇਪ ਰਚਨਾ ਅਨਿਆ ਪੁਰਖ ਤੀਜਾ ਪੁਰਖ ਹੁੰਦਾ ਹੈ, ਠੀਕ ਹੈ, ਤੇ ਪਰੋਖ ਹੁੰਦਾ ਜੀ ਇਨਡਾਇਰੈਕਟ ਕਹਿ ਲਾਂਗੇ ਆਪਾਂ, ਠੀਕ ਹੈ। ਪ੍ਰਤੱਖ ਤੇ ਪਰੋਖ ਇਹ ਦੋਵੇਂ ਸੁਣੇ ਹੋਣੇ ਤੁਸੀਂ ਇਕੱਠੇ ਕਦੀ, ਠੀਕ ਹੈ। ਤੇ ਪਰੋਖ ਹੋ ਗਿਆ ਜੀ ਇਨਡਾਇਰੈਕਟ। ਸੋ ਸੰਖੇਪ ਰਚਨਾ ਹੈ, ਉਹ ਹੋਣੀ ਚਾਹੀਦੀ ਹੈ ਦੋਹਾਂ ਦੇ ਵਿੱਚ ਹੀ, ਅਨਿਆ ਪੁਰਖ ਤੇ ਪਰੋਖ ਦੇ ਵਿੱਚ। ਆਪਸ਼ਨ ਸੀ ਹੋਵੇਗਾ ਕਰੈਕਟ ਆਨਸਰ। ਕੁਐਸਚਨ ਨੰਬਰ 9, 9 number ਜੀ, ਕੀ ਸੰਖੇਪ ਰਚਨਾ ਲਿਖਣ ਸਮੇਂ ਸ਼ਬਦਾਂ ਦੀ ਗਿਣਤੀ ਦਾ ਕੋਈ ਨਿਯਮ ਹੈ? ਆਪਸ਼ਨ ਏ ਹਾਂ, ਬੀ ਨਹੀਂ। ਕਰੈਕਟ ਆਨਸਰ ਕੁਐਸਚਨ ਨੰਬਰ 9 ਦੇ ਲਈ ਆਨਸਰ ਕਰੋ ਜੀ। ਆਲਰੇਡੀ ਥੋੜ੍ਹੀ ਦੇਰ ਪਹਿਲਾਂ ਹੀ ਦੱਸ ਕੇ ਹਟਿਆ, ਗਲਤ ਨਹੀਂ ਹੋਣਾ ਚਾਹੀਦਾ ਕਿਸੇ ਦਾ ਵੀ। ਆਨਸਰ ਆ ਰਿਹਾ ਜੀ ਆਪਸ਼ਨ ਏ 9 ਨੰਬਰ ਦੇ ਲਈ। ਜੀ ਬਿਲਕੁਲ ਠੀਕ ਹੈ ਜੀ, ਸੰਖੇਪ ਰਚਨਾ ਦੇ ਸ਼ਬਦਾਂ ਦੀ ਗਿਣਤੀ ਦਾ ਨਿਯਮ ਹੈ। ਇੱਕ ਤਿਹਾਈ ਸ਼ਬਦ ਹੁੰਦੇ ਆ ਜੀ, 1/3 ਵਾਲਾ ਨਿਯਮ, ਠੀਕ ਹੈ ਜੀ, ਇੱਕ ਤਿਹਾਈ ਸ਼ਬਦਾਂ ਵਾਲਾ। ਕੁਐਸਚਨ ਨੰਬਰ 10, ਚਿੱਠੀ ਦੇ ਕੁੱਲ ਕਿੰਨੇ ਭਾਗ ਮੰਨੇ ਜਾਂਦੇ ਹਨ? ਚਿੱਠੀ ਦੇ ਕੁੱਲ ਭਾਗ ਪੁੱਛੇ ਗਏ। ਆਪਸ਼ਨ ਏ ਹੈ ਜੀ 2, ਬੀ 4, ਸੀ 6, ਡੀ 8। ਪ੍ਰਸ਼ਨ ਨੰਬਰ 10 ਦੇ ਲਈ ਆਨਸਰ ਕਰਿਆ ਜਾਵੇ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। 10 ਨੰਬਰ ਲਈ ਸੀ ਬੀ ਮੈਕਸ ਆਨਸਰ ਆ ਰਿਹਾ ਜੀ, ਮੋਸਟਲੀ ਸੀ ਆਪਸ਼ਨ ਕੀਤਾ ਜਾ ਰਿਹਾ। ਚਿੱਠੀ ਦੇ ਕੁੱਲ ਭਾਗ ਪੁੱਛੇ ਗਏ ਆ, ਜਦੋਂ ਕੁੱਲ ਪੁੱਛੇ ਜਾਣ ਉਦੋਂ 6 ਆਨਸਰ ਕਰਨਾ ਹੈ ਜੀ, ਸੀ ਆਪਸ਼ਨ ਕਰੈਕਟ ਹੋਵੇਗਾ, ਠੀਕ ਹੈ। ਅਦਰਵਾਈਜ਼ ਸਧਾਰਨ ਤੌਰ ਤੇ ਤਿੰਨ ਭਾਗ ਹੁੰਦੇ ਆ। 6 ਭਾਗ ਕਿਹੜੇ ਕਿਹੜੇ ਹੁੰਦੇ ਆ ਨੋਟ ਕਰ ਲਓ ਜੀ। ਇੱਥੇ ਪਹਿਲਾ ਹੁੰਦਾ ਜੀ ਆਰੰਭ, ਫਿਰ ਸੰਬੋਧਨੀ ਸ਼ਬਦ ਹੁੰਦਾ, ਉਸ ਤੋਂ ਬਾਅਦ ਵਿਸ਼ਾ ਪ੍ਰਗਟਾਇਆ ਜਾਂਦਾ ਹੈ, ਠੀਕ ਹੈ, ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਸੰਬੰਧ ਪ੍ਰਗਟਾਊ ਸ਼ਬਦ ਵਰਤੇ ਜਾਂਦੇ ਆ, ਫਿਰ ਦਸਤਖਤ ਹੁੰਦੇ ਆ, ਉਹ ਤੋਂ ਬਾਅਦ ਬਾਹਰਲਾ ਪਤਾ। ਇਹ ਅੱਡ ਅੱਡ 6 ਭਾਗ ਹੁੰਦੇ ਆ ਚਿੱਠੀ ਦੇ। ਕੁਐਸਚਨ ਨੰਬਰ 11, 11 ਨੰਬਰ ਜੀ, ਅੰਕਾਂ ਦੀ ਥਾਂ ਸ਼ਬਦਾਂ ਦੀ ਵਰਤੋਂ ਕਿੰਨਾਂ ਪੱਤਰਾਂ ਵਿੱਚ ਕੀਤੀ ਜਾਂਦੀ ਹੈ? ਆਪਸ਼ਨ ਏ ਬੇਨਤੀ, ਬੀ ਵਪਾਰਕ, ਸੀ ਘਰੇਲੂ, ਡੀ ਸਾਰੇ। ਹਾਂਜੀ, ਅੰਕਾਂ ਦੀ ਥਾਂ ਤੇ ਸ਼ਬਦਾਂ ਦੀ ਵਰਤੋਂ ਕਿੰਨਾਂ ਪੱਤਰਾਂ ਦੇ ਵਿੱਚ ਕੀਤੀ ਜਾਂਦੀ ਹੈ? ਆਨਸਰ ਆਪਸ਼ਨ ਬੀ ਆ ਚੁੱਕਾ ਜੀ, ਵਪਾਰਕ ਪੱਤਰਾਂ ਦੇ ਵਿੱਚ। ਅੰਕਾਂ ਦੀ ਥਾਂ ਸ਼ਬਦ ਵਰਤਣ ਦਾ ਕਾਰਨ ਇਹ ਹੈ ਜੀ ਕਿ ਕਈ ਵਾਰੀ ਹੈ ਕਿ ਸੰਖਿਆ ਗਲਤ ਲਿਖੀ ਜਾਂਦੀ ਹੈ। ਗਲਤ ਇਸ ਲਈ ਲਿਖੀ ਜਾਂਦੀ ਹੈ, ਮੰਨ ਲਓ ਕਿ 10,000, ਸੌਰੀ ਲੱਖ ਲਿਖ ਰਹੇ ਹਾਂ, ਮੰਨ ਲਓ 1 2 3 4 5 ਆਉਣੀਆਂ ਚਾਹੀਦੀਆਂ, ਕਈ ਵਾਰੀ ਕੀ ਹੁੰਦਾ 4 ਹੀ ਜ਼ੀਰੋ ਆਉਂਦੀਆਂ ਅਤੇ ਭੁਲੇਖੇ 'ਚ ਇੱਥੇ ਹੀ ਖਤਮ ਹੋ ਜਾਂਦਾ। ਸੋ ਇਸ ਕਰਕੇ ਅੰਕਾਂ ਦੀ ਥਾਂ 'ਤੇ ਕੀ ਹੈ, ਸ਼ਬਦ ਵਰਤੇ ਜਾਂਦੇ ਆ 1 ਲੱਖ, ਤਾਂ ਕਿ ਕੋਈ ਕਨਫਿਊਜ਼ਨ ਨਾ ਰਹੇ। ਵਪਾਰਕ ਪੱਧਰਾਂ 'ਤੇ ਪੱਤਰ ਜਿਹੜੇ ਲਿਖੇ ਜਾਂਦੇ ਆ, ਬੀ ਆਪਸ਼ਨ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ, ਹਾਂਜੀ ਦੇਖੋ ਅੰਕ ਲਿਖਣ ਸਮੇਂ ਜ਼ੀਰੋ ਦਾ ਭੁਲੇਖਾ ਪੈਂਦਾ ਹੈ ਅਤੇ ਜਿਹੜੀ ਜ਼ੀਰੋ ਹੈ ਉਹ ਘੱਟ ਵੱਧ ਲਿਖਣ ਦਾ ਡਰ ਰਹਿੰਦਾ ਇਸ ਕਰਕੇ। 12 ਨੰਬਰ ਕੁਐਸਚਨ ਹੈ ਜੀ, ਲੇਖ ਰਚਨਾ ਦਾ ਮੁੱਖ ਮਨੋਰਥ ਕੀ ਹੈ? ਲੇਖ ਰਚਨਾ ਕਰਨ ਦਾ ਮੁੱਖ ਮਨੋਰਥ ਕੀ ਹੈ? ਆਪਸ਼ਨ ਏ ਰਚਨਾਤਮਕ ਹੁਨਰ ਪੈਦਾ ਕਰਨਾ, ਬੀ ਲਿਖਣਾ ਸਿਖਾਉਣਾ, ਸੀ ਦੋਵੇਂ ਸਹੀ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ 12 ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਾਂਜੀ, ਲੇਖ ਲੇਖ ਦੇ ਲਈ ਆਨਸਰ ਆ ਰਿਹਾ ਜੀ ਏ ਆਪਸ਼ਨ ਤੇ ਸੀ ਆਪਸ਼ਨ। ਮੋਸਟਲੀ ਇਹ ਆਨਸਰ ਆ ਰਿਹਾ, ਰਚਨਾਤਮਕ ਹੁਨਰ ਪੈਦਾ ਕਰਨਾ। ਜਿਨ੍ਹਾਂ ਦਾ ਇਹ ਆਨਸਰ ਆ ਰਿਹਾ, ਬਿਲਕੁਲ ਠੀਕ ਹੈ ਜੀ। ਦੇਖੋ, ਲਿਖਣਾ ਤਾਂ ਕਿਵੇਂ ਵੀ ਸਿਖਾਇਆ ਜਾ ਸਕਦਾ, ਜ਼ਰੂਰੀ ਨਹੀਂ ਉਹਨੂੰ ਲੇਖ ਲਿਖ ਕੇ ਹੀ ਲਿਖਣਾ ਸਿਖਾਉਣਾ ਹੈ। ਠੀਕ ਹੈ, ਸੋ ਇਹ ਆਪਸ਼ਨ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 13, ਲੇਖ ਲਿਖਣ ਕਲਾ ਹੈ? ਆਪਸ਼ਨ ਏ ਸੁਤੰਤਰ, ਬੀ ਬੰਦੇਜੀ। ਹਾਂਜੀ, ਲੇਖ ਤੇ ਨਿਬੰਧ ਦੋ ਵੱਖੋ ਵੱਖਰੀਆਂ ਚੀਜ਼ਾਂ ਹਨ। ਇਹਨਾਂ ਦੇ ਵਿੱਚ ਆਹ ਇੱਕ ਬਹੁਤ ਵੱਡਾ ਫਰਕ ਹੁੰਦਾ ਹੈ ਜਿਹੜਾ ਇਸ ਕੁਐਸਚਨ ਦੇ ਵਿੱਚ ਪੁੱਛਿਆ ਗਿਆ। ਲੇਖ ਲਿਖਣ ਕਲਾ ਹੈ ਸੁਤੰਤਰ ਹੈ ਜਾਂ ਬੰਦੇਜੀ ਹੈ? ਆਨਸਰ ਆ ਰਿਹਾ ਜੀ ਆਪਸ਼ਨ ਏ ਤੇ ਬੀ। ਮੋਸਟਲੀ ਏ ਆਪਸ਼ਨ ਆ ਰਿਹਾ, ਸੁਤੰਤਰ ਕਲਾ ਜੀ, ਬਿਲਕੁਲ ਠੀਕ ਹੈ ਜੀ। ਜਿਹੜਾ ਨਿਬੰਧ ਹੁੰਦਾ ਉਹ ਬੰਦੇਜੀ, ਮਤਲਬ ਕਿ ਉਹਦੇ ਨਿਯਮ ਹੁੰਦੇ ਆ, ਠੀਕ ਹੈ। ਉਹ ਬਹੁਤਾ ਵੱਡਾ ਲਿਖ ਵੀ ਨਹੀਂ ਸਕਦੇ ਨਿਬੰਧ, ਪਰ ਨਿੱਜ ਵੀ ਪ੍ਰਗਟਾਇਆ ਜਾਂਦਾ ਨਿਬੰਧ ਦੇ ਵਿੱਚ, ਠੀਕ ਹੈ। ਨੰਨੇ ਤੋਂ ਨਿੱਜ, ਨੰਨੇ ਤੋਂ ਨਿਬੰਧ। ਹੋ ਸਕਦਾ ਅੱਗੇ ਕੁਐਸਚਨ ਆਉਣਗੇ। 14 ਨੰਬਰ ਕੁਐਸਚਨ ਹੈ, ਲੇਖ ਵਿੱਚ ਪੈਰੇ ਤੇ ਵਾਕ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ? ਆਪਸ਼ਨ ਏ ਵੱਡੇ ਤੇ ਵਿਸਤ੍ਰਿਤ, ਬੀ ਛੋਟੇ ਤੇ ਭਾਵਪੂਰਤ। ਕੁਐਸਚਨ ਨੰਬਰ 14 ਦੇ ਲਈ ਆਨਸਰ ਕਰੋ ਜੀ। 14 ਨੰਬਰ ਆਨਸਰ ਆ ਰਿਹਾ ਜੀ ਏ ਤੇ ਬੀ ਮਿਕਸ ਆਨਸਰ ਜੀ। 14 ਨੰਬਰ ਲਈ ਕੁੱਲ ਮਿਲਾ ਕੇ ਮਿਕਸ ਆਨਸਰ ਕੀਤਾ ਜਾ ਰਿਹਾ ਹੈ। ਸੀ ਤਾਂ ਹੈ ਹੀ ਨਹੀਂ ਜੀ। ਅਮਨ ਜੀ, ਸੀ ਕਿੱਥੇ? ਕਿ ਪਿਛਲੇ ਕੁਐਸਚਨ ਲਈ ਕਰ ਰਹੇ ਹੋ? ਪਿਛਲੇ 'ਚ ਵੀ ਸ਼ਾਇਦ ਨਹੀਂ ਸੀਗਾ ਸੀ। ਹਾਂਜੀ, ਸੋ ਕੁਐਸਚਨ ਨੰਬਰ 14 ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ, ਛੋਟੇ ਤੇ ਭਾਵਪੂਰਤ ਕਰੈਕਟ ਆਨਸਰ ਹੋਵੇਗਾ ਜੀ। ਕੁਐਸਚਨ ਨੰਬਰ 15 ਦੇ ਵੱਲ ਵਧਦੇ ਹਾਂ ਜੀ। 15 ਨੰਬਰ ਹੈ ਕਿ ਲੇਖ ਦੀ ਕੋਈ ਸੀਮਾ ਨਿਸ਼ਚਿਤ ਹੁੰਦੀ ਹੈ? ਆਪਸ਼ਨ ਏ ਹਾਂ, ਬੀ ਨਹੀਂ। ਸਹੀ ਆਨਸਰ ਕੁਐਸਚਨ ਨੰਬਰ 15 ਦੇ ਲਈ ਕਰੋ। ਥੋੜ੍ਹੀ ਦੇਰ ਪਹਿਲਾਂ ਹੀ ਦੱਸ ਕੇ ਹਟਿਆ ਕਿ ਸੀਮਾ ਕਿਸ ਦੀ ਨਿਸ਼ਚਿਤ ਹੁੰਦੀ ਹੈ, ਕਿਸ ਦੀ ਨਹੀਂ ਹੁੰਦੀ। ਨਿਬੰਧ ਅਤੇ ਲੇਖ ਦੋ ਵੱਖੋ ਵੱਖਰੀਆਂ ਚੀਜ਼ਾਂ ਨੇ। ਨਿਬੰਧ ਦੀ ਸੀਮਾ ਨਿਸ਼ਚਿਤ, ਠੀਕ ਹੈ, ਨਿਬੰਧ ਦੀ ਸੀਮਾ ਨਿਸ਼ਚਿਤ, ਨਿੱਜ ਪ੍ਰਗਟਾਇਆ ਜਾਂਦਾ ਨਿਬੰਧ, ਨਿੱਜ, ਨਿਸ਼ਚਿਤ, ਇਹ ਤਿੰਨੋਂ ਚੀਜ਼ਾਂ ਯਾਦ ਰੱਖ ਲਓ ਜੀ, ਕਨਫਿਊਜ਼ਨ ਨਹੀਂ ਹੋਵੇਗੀ ਕਿ ਲੇਖ ਦੀ ਸੀਮਾ ਨਿਸ਼ਚਿਤ ਹੁੰਦੀ ਹੈ, ਨਹੀਂ ਹੁੰਦੀ ਜੀ। ਬੀ ਆਪਸ਼ਨ ਕਰੈਕਟ ਆਨਸਰ ਆਵੇਗਾ ਜੀ। ਬੀ ਜਿਨ੍ਹਾਂ ਨੇ ਆਨਸਰ ਕੀਤਾ ਸਭ ਦਾ ਹੈ ਬਿਲਕੁਲ ਠੀਕ। ਕੁਐਸਚਨ ਨੰਬਰ, ਹਾਂਜੀ, ਨਿਬੰਧ ਦੀ ਸੀਮਾ ਨਿਸ਼ਚਿਤ ਹੁੰਦੀ ਹੈ, ਯਾਦ ਰੱਖਿਓ, ਨਹੀਂ ਹੁੰਦੀ ਇਹਦੀ ਲੇਖ ਦੀ। 16 ਨੰਬਰ ਹੈ ਜੀ, ਲੇਖ ਵੱਡੀ ਰਚਨਾ ਜਾਂ ਨਿਬੰਧ? ਆਪਸ਼ਨ ਹੈ ਲੇਖ, ਬੀ ਨਿਬੰਧ। ਹੁਣ ਉੱਤੇ ਜਿਹੜੀ ਲਾਈਨ ਦਿੱਤੀ ਹੋਈ ਉਹਦੇ ਨਾਲ ਹੀ ਤੁਸੀਂ ਆਨਸਰ 16 ਨੰਬਰ ਦਾ ਕਰ ਲਓਗੇ ਜੀ, ਥੋੜ੍ਹਾ ਜਿਹਾ ਦਿਮਾਗ ਦੌੜਾਓਗੇ ਤੇ। ਹੁਣ ਵੀ ਏ ਤੇ ਬੀ ਮਿਕਸ ਆਨਸਰ ਕੀਤੇ ਜਾ ਰਹੇ, ਪਤਾ ਨਹੀਂ ਕਿਉਂ ਹੁਣ ਵੀ ਏ ਤੇ ਬੀ ਮਿਕਸ ਆ ਰਹੇ ਆ। ਨਿਬੰਧ ਦੀ ਸੀਮਾ ਨਿਸ਼ਚਿਤ ਤਾਂ ਆਟੋਮੈਟਿਕਲੀ ਛੋਟਾ ਹੋਵੇਗਾ, ਠੀਕ ਹੈ। ਲੇਖ ਵੱਡੀ ਰਚਨਾ ਹੈ ਜਾਂ ਨਿਬੰਧ? ਸੋ ਪੁੱਛਿਆ ਜੀ ਵੱਡੀ ਰਚਨਾ, ਤਾਂ ਵੱਡੀ ਰਚਨਾ ਕੀ ਹੋ ਜਾਊਗਾ ਜੀ? ਲੇਖ ਹੋ ਜਾਊਗੀ, ਠੀਕ ਹੈ। ਜਿਨ੍ਹਾਂ ਨੇ ਆਪਸ਼ਨ ਏ ਆਨਸਰ ਕੀਤਾ ਜੀ, ਬਿਲਕੁਲ ਠੀਕ ਹੈ। Question number 17, 17 ਨੰਬਰ ਹੈ ਜੀ, ਕਿ ਲੇਖ ਇੱਕ ਤੋਂ ਵੱਧ ਵਰਗਾਂ ਨਾਲ ਸੰਬੰਧਿਤ ਹੋ ਸਕਦੇ ਹਨ? ਵੈਸੇ ਤਾਂ ਲੇਖਾਂ ਨੂੰ ਵਰਗੀਕ੍ਰਿਤ ਕਰਨਾ ਹੈ, ਹਾਂ, ਮਤਲਬ ਕੀਤਾ ਹੀ ਨਹੀਂ ਜਾ ਸਕਦਾ, ਪਰ ਫਿਰ ਵੀ ਕੁਝ ਵਿਦਵਾਨ ਵਰਗੀਕ੍ਰਿਤ ਕਰਨ ਦੀ ਕੋਸ਼ਿਸ਼ ਕਰਦੇ ਆ ਅਤੇ ਇਸੇ ਕਰਕੇ ਕੁਝ ਵਰਗਾਂ ਦੇ ਵਿੱਚ ਵੰਡੇ ਵੀ ਹੋਏ ਆ, ਪਰ ਉਹ ਵਰਗ ਸੀਮਿਤ ਨਹੀਂ ਹੈ। ਠੀਕ ਹੈ, ਕਿਉਂਕਿ ਇੱਕ ਲੇਖ ਹੈ ਜਿਹੜਾ ਇੱਕ ਤੋਂ ਵਧੇਰੇ ਵਰਗਾਂ ਦੇ ਨਾਲ ਸੰਬੰਧਿਤ ਵੀ ਹੋ ਜਾਂਦੇ ਆ। ਠੀਕ ਹੈ, ਸੋ ਇਹੀ ਪੁੱਛਿਆ ਗਿਆ ਇੱਥੇ ਕਿ ਲੇਖ ਇੱਕ ਤੋਂ ਵੱਧ ਵਰਗਾਂ ਦੇ ਨਾਲ ਸੰਬੰਧਿਤ ਹੋ ਸਕਦੇ ਹਨ। ਬਿਲਕੁਲ ਹੋ ਸਕਦੇ ਹਨ। ਆਪਸ਼ਨ ਬੀ ਆਨਸਰ ਕਰਨ ਵਾਲੇ ਨੇ ਬਿਲਕੁਲ ਠੀਕ। ਸੋ ਬੀ ਆਨਸਰ ਹੋਵੇਗਾ ਜੀ ਬਿਲਕੁਲ ਸਹੀ। ਕੁਐਸਚਨ ਨੰਬਰ 18 ਨੰਬਰ ਹੈ ਜੀ, ਕਿਸੇ ਦਿੱਤੇ ਵਿਸ਼ੇ ਉੱਤੇ ਪੈਰੇ ਦੀ ਰਚਨਾ ਕਰਨਾ ਅਖਵਾਉਂਦਾ ਹੈ। ਦਿੱਤੇ ਹੋਏ ਵਿਸ਼ੇ ਦੇ ਉੱਤੇ ਪੈਰੇ ਦੀ ਰਚਨਾ ਕਰਨਾ ਕੀ ਅਖਵਾਏਗਾ? ਆਪਸ਼ਨ ਏ ਸੰਖੇਪ ਰਚਨਾ, ਬੀ ਸਿਰਲੇਖ ਰਚਨਾ, ਸੀ ਪੈਰਾ ਰਚਨਾ ਤੇ ਡੀ ਵਿਸ਼ਾ ਵਿਸਤਾਰ। ਕੁਐਸਚਨ ਨੰਬਰ 18 ਦੇ ਲਈ ਆਨਸਰ ਕਰਿਆ ਜਾਵੇ। 18 ਨੰਬਰ ਬਿਲਕੁਲ ਸੌਖਾ ਕੁਐਸਚਨ ਹੈ, ਬਟ ਇਹ ਸੌਖੇ ਕੁਐਸਚਨ ਔਖੇ ਬਣ ਜਾਂਦੇ ਹੁੰਦੇ ਆ। Answer option B, A, C mix answer ਆ ਰਿਹਾ ਜੀ। ਹਾਂਜੀ, ਸੀ ਆਪਸ਼ਨ ਗਿਣੇ ਚੁਣੇ ਆਨਸਰ ਆਏ ਆ, ਬਿਲਕੁਲ ਠੀਕ ਹੈ। ਸੀ ਵਾਲੀ ਪੈਰਾ ਰਚਨਾ ਕਿਹਾ ਜਾਵੇਗਾ ਜੀ। ਕਿਸੇ ਦਿੱਤੇ ਵਿਸ਼ੇ ਤੇ ਪੈਰੇ ਦੀ ਰਚਨਾ ਕਰਨਾ ਪੈਰਾ ਰਚਨਾ ਕਹਾਉਂਦਾ। ਕੁਐਸਚਨ ਨੰਬਰ 19 ਹੈ ਜੀ, ਲਿਖਣ ਦੀ ਵਿਧੀ ਉੱਤੇ ਵਿਚਾਰ ਕਰਨ ਲਈ ਕਿਸੇ ਵੀ ਪੱਤਰ ਦੇ ਆਮ ਤੌਰ ਤੇ ਡੈਸ਼ ਭਾਗ ਹੁੰਦੇ ਹਨ। ਹਾਂਜੀ, ਲਿਖਣ ਦੀ ਵਿਧੀ ਦੇ ਆਧਾਰ ਤੇ ਜਦੋਂ ਪੁੱਛਿਆ ਜਾਵੇ ਤਾਂ ਕਿੰਨੇ ਭਾਗ ਹੋਣਗੇ ਪੱਤਰ ਦੇ? Option A 3, B 4, C 5, D 6। Correct answer question number 19 ਦੇ ਲਈ ਆਨਸਰ ਕਰੋ ਜੀ। 19 ਨੰਬਰ ਸਕਿਪ ਜੀ, 19 ਨੰਬਰ ਏ ਜੀ, 19 ਨੰਬਰ ਬੀ ਜੀ, A B skip, mix answer. A option ਕਰਨ ਵਾਲੇ ਨੇ ਬਿਲਕੁਲ ਠੀਕ ਜੀ, 3। ਇੱਕ ਸ਼ੁਰੂ ਵਾਲਾ ਹੁੰਦਾ ਜੀ, ਇੱਕ ਵਿਚਕਾਰਲਾ ਤੇ ਇੱਕ ਅੰਤ ਵਾਲਾ। ਸੋ ਆਰੰਭ, ਮੱਧ ਤੇ ਅੰਤ ਯਾਦ ਰੱਖਿਓ। ਕੁਐਸਚਨ ਨੰਬਰ 20 ਨੰਬਰ ਹੈ ਜੀ, ਬਿਨੇ ਪੱਤਰ ਆਮ ਤੌਰ ਤੇ ਪੰਨੇ ਦੇ ਡੈਸ਼ ਪਾਸੇ ਤੋਂ ਸ਼ੁਰੂ ਹੁੰਦੇ ਹਨ। ਬਿਨੇ ਪੱਤਰ ਕਿਹੜੇ ਪਾਸੇ ਤੋਂ ਸ਼ੁਰੂ ਹੁੰਦੇ? ਇੱਕ ਹੁੰਦੇ ਜੀ ਪੱਤਰ, ਇੱਕ ਹੁੰਦੀ ਹੈ ਚਿੱਠੀ, ਠੀਕ ਹੈ, ਜਾਂ ਫਿਰ ਪੱਤਰ ਇਹਨਾਂ ਨੂੰ ਵੀ ਕਹਿ ਦਿੰਦੇ ਹਾਂ। ਇਹ ਬਿਨਾਂ ਪੱਤਰ ਦੀ ਗੱਲ ਇੱਥੇ ਹੋ ਰਹੀ ਹੈ, ਚਿੱਠੀਆਂ ਨੂੰ ਵੀ ਪੱਤਰ ਕਹਿ ਦਿੰਦੇ ਆਪਾਂ, ਹੈ ਨਾ। ਬਿਨਾਂ ਪੱਤਰ ਦੀ ਗੱਲ ਹੋ ਰਹੀ ਹੈ, ਕੋਈ ਨਿੱਜੀ ਪੱਤਰਾਂ ਦੀ ਗੱਲ ਨਹੀਂ ਹੋ ਰਹੀ, ਬੇਨਤੀ ਪੱਤਰ ਦੀ ਗੱਲ ਹੋ ਰਹੀ ਹੈ। ਬੀ ਆਪਸ਼ਨ ਆ ਰਿਹਾ ਜੀ। ਹਾਂਜੀ, ਬੀ ਆਪਸ਼ਨ ਖੱਬੇ ਪਾਸੇ। ਖੱਬੇ ਪਾਸੇ ਕੀ ਲਿਖਿਆ ਜਾਂਦਾ ਜੀ? ਸ਼ੁਰੂ ਹੁੰਦਾ। ਹਾਂਜੀ, ਠੀਕ ਹੈ ਜੀ, ਜਿਹੜੇ ਵੀ ਆਨਸਰ ਕਰ ਰਹੇ ਆ ਜੀ, ਖੱਬੇ ਪਾਸੇ ਤੋਂ ਸ਼ੁਰੂ ਹੁੰਦਾ ਹੈ। ਜਿਵੇਂ ਕਿ ਆਪਾਂ ਲਿਖਦੇ ਹਾਂ, ਕਿਸੇ ਸਕੂਲ ਦੇ ਮੁੱਖ ਅਧਿਆਪਕ ਨੂੰ, ਠੀਕ ਹੈ, ਤਾਂ ਆਪਾਂ ਲਿਖਦੇ ਹਾਂ ਖੱਬੇ ਪਾਸੇ ਤੋਂ ਸੇਵਾ ਵਿਖੇ ਮੁੱਖ ਅਧਿਆਪਕ ਜੀ, ਇਸ ਤਰ੍ਹਾਂ। ਕੁਐਸਚਨ ਨੰਬਰ 21 ਹੈ ਜੀ, ਨਿੱਜੀ ਜਾਂ ਘਰੋਗੀ ਪੱਤਰ ਆਮ ਤੌਰ ਤੇ ਪੰਨੇ ਦੇ ਡੈਸ਼ ਪਾਸੇ ਤੋਂ ਸ਼ੁਰੂ ਹੁੰਦੇ ਹਨ। ਨਿੱਜੀ ਜਾਂ ਘਰੋਗੀ ਪੱਤਰ ਆਪਾਂ ਕੀ ਦੇਖਦੇ ਹਾਂ ਕਿ ਹਮੇਸ਼ਾ ਹੀ ਕਿਹੜੀ ਪਾਸੇ ਤੋਂ ਸ਼ੁਰੂ ਹੁੰਦੇ ਆ? ਸੱਜੇ, ਖੱਬੇ, ਮੱਧ ਜਾਂ ਕਿਤੋਂ ਵੀ ਕੀਤੇ ਜਾ ਸਕਦੇ ਆ। ਅੱਜ ਕੱਲ੍ਹ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ, ਆਪਾਂ ਕਿਤਾਬਾਂ 'ਚ ਵੀ ਸ਼ਾਇਦ ਦੇਖ ਰਹੇ ਹੋਵਾਂਗੇ ਕਿ ਆਪਣੇ ਟਾਈਮ ਤਾਂ ਸੇਵਾ ਵਿਖੇ, ਫਿਰ ਥੋੜ੍ਹਾ ਜਿਹਾ ਰਾਈਟ ਸਾਈਡ ਕਰਕੇ ਮੁੱਖ ਅਧਿਆਪਕ ਜੀ ਅਤੇ ਸਕੂਲ ਵਗੈਰਾ ਦਾ ਨਾਂ ਇੱਦਾਂ ਕਰਦੇ ਹੁੰਦੇ ਸੀ, ਪਰ ਅੱਜ ਕੱਲ੍ਹ ਸਾਰਾ ਕੁਝ ਲੈਫਟ ਸਾਈਡ ਸ਼ਿਫਟ ਕਰ ਦਿੱਤਾ, ਕੁਛ ਇੱਦਾਂ ਲਿਖੇ ਜਾ ਰਹੇ ਆ। ਠੀਕ ਹੈ, ਸੋ ਸਮੇਂ ਦੇ ਅਨੁਸਾਰ ਥੋੜ੍ਹਾ ਬਹੁਤ ਚੇਂਜਸ ਆ ਰਹੇ ਆ। ਇਹ ਆਪਸ਼ਨ ਆਨਸਰ ਕੀਤਾ ਜਾ ਰਿਹਾ ਸਭ ਦੇ ਵੱਲੋਂ ਹੀ, ਲਗਭਗ ਆਪਸ਼ਨ ਏ ਆ ਰਿਹਾ ਸੱਜੇ ਪਾਸੇ ਤੋਂ। ਠੀਕ ਹੈ ਜੀ, ਜਿਹੜੇ ਵੀ ਆਪਸ਼ਨ ਏ ਦੇ ਨਾਲ ਜਾ ਰਹੇ ਹਨ। ਹਾਂਜੀ, ਆਪਣਾ ਪਤਾ ਲਿਖ ਕੇ ਸ਼ੁਰੂ ਕਰਦੇ ਹਾਂ ਸੱਜੇ ਪਾਸੇ, ਜਿਵੇਂ ਕਿ ਆਪਾਂ ਲਿਖਦੇ ਹੁੰਦੇ ਆ ਕਿ ਜੇ ਮਿੱਤਰ ਨੂੰ ਲਿਖਣਾ ਕੋਈ ਪੱਤਰ ਤਾਂ ਆਪਾਂ ਲਿਖ ਦਿੰਦੇ ਹਾਂ ਐਗਜ਼ਾਮ ਦੇ ਵਿੱਚ ਕਿ ਪ੍ਰੀਖਿਆ ਭਵਨ, ਠੀਕ ਹੈ, ਪ੍ਰੀਖਿਆ ਭਵਨ, ਅਤੇ ਉਹ ਤੋਂ ਬਾਅਦ ਹੇਠਾਂ ਪ੍ਰੀਖਿਆ ਭਵਨ ਜਿੱਥੇ ਵੀ ਆਪਾਂ ਬੈਠੇ ਹਾਂ ਉਸ ਪਿੰਡ ਸ਼ਹਿਰ ਦਾ ਨਾਂ ਅਤੇ ਹੇਠਾਂ ਮਿਤੀ ਵਗੈਰਾ, ਇਸ ਤਰ੍ਹਾਂ। ਠੀਕ ਹੈ। ਕੁਐਸਚਨ ਨੰਬਰ 22 ਹੈ, ਸਰਨਾਮਾ ਜਾਂ ਸਿਰਨਾਮਾ ਤੋਂ ਕੀ ਭਾਵ ਹੈ? ਆਪਸ਼ਨ ਏ ਲਿਫਾਫਾ, ਬੀ ਪੱਤਰ, ਸੀ ਪਤਾ, ਡੀ ਸੰਦੇਸ਼। 22 ਨੰਬਰ ਕੁਐਸਚਨ ਦੇ ਲਈ ਕਰੈਕਟ ਆਨਸਰ ਕਰੋ ਜੀ। ਸਰਨਾਵੇਂ ਮਿੱਤਰਾਂ ਦੇ, ਹਾਂਜੀ, ਸਰਨਾਵੇਂ ਪਰੀਆਂ ਦੇ, ਹੈ ਨਾ, ਐਲਬਮ ਆਈ ਸੀ ਸ਼ਾਇਦ ਪ੍ਰਵੀਨ ਭਾਟਾ ਹਾਂ ਜਾਂ ਸੁਦੇਸ਼ ਕੁਮਾਰੀ, ਇੰਨਾ ਯਾਦ ਨਹੀਂ ਆ ਰਿਹਾ ਫਿਲਹਾਲ। ਸੀ ਆਪਸ਼ਨ ਆਨਸਰ ਆ ਰਿਹਾ ਜੀ, ਪਤਾ ਜੀ, ਬਿਲਕੁਲ ਠੀਕ ਹੈ ਜੀ, ਪਤਾ ਜਿੰਨਾ। 23 ਨੰਬਰ ਹੈ ਜੀ, ਪੱਤਰ ਦੀ ਭਾਸ਼ਾ ਕਿਵੇਂ ਦੀ ਹੋਣੀ ਚਾਹੀਦੀ ਹੈ? ਆਪਸ਼ਨ ਬੀ ਸਰਲ ਤੇ ਸਪਸ਼ਟ, ਸੀ ਪ੍ਰਭਾਵਸ਼ਾਲੀ, ਡੀ ਸਾਰੇ ਹੀ ਸਹੀ ਹਨ। ਕੁਐਸਚਨ ਨੰਬਰ 23 ਦੇ ਲਈ ਆਨਸਰ ਕਰਿਆ ਜਾਵੇ ਜੀ। ਸੀ ਆਪਸ਼ਨ ਸੀ। ਰੇਖਾ ਚਿੱਤਰ ਕਾਹਦਾ ਰੇਖਾ ਚਿੱਤਰ ਕਰ ਰਹੇ ਹਾਂ ਜੀ? ਬੀ ਆਪਸ਼ਨ ਆ ਰਿਹਾ, ਬੀ ਲਗਭਗ ਸਭ ਦਾ ਹੀ ਆਨਸਰ ਆਪਸ਼ਨ ਬੀ। ਹਾਂਜੀ, ਸਾਰੇ ਹੀ ਆਪਸ਼ਨ ਬੀ ਦੇ ਨਾਲ ਜਾ ਰਹੇ ਹਨ ਜਿਨ੍ਹਾਂ ਨੇ ਕੀਤੀ ਹੈ, ਬਿਲਕੁਲ ਠੀਕ ਹੈ। ਪੱਤਰ ਦੀ ਭਾਸ਼ਾ ਪੁੱਛੀ ਗਈ ਹੈ, ਸੋ ਸਰਲ ਸਪਸ਼ਟ ਹੋਣੀ ਚਾਹੀਦੀ ਤਾਂ ਕਿ ਸਾਹਮਣੇ ਵਾਲਾ ਜਿਹੜਾ ਪੜ੍ਹਨ ਵਾਲਾ ਹੈ ਉਹਨੂੰ ਆਸਾਨੀ ਦੇ ਨਾਲ ਸਮਝ ਆ ਜੇ। ਪ੍ਰਸ਼ਨ ਨੰਬਰ 24 ਦੇ ਵੱਲ ਵਧਦੇ ਹਾਂ ਜੀ। 24 ਨੰਬਰ ਹੈ ਜੀ, ਸੌਰੀ, 1 ਮਿੰਟ ਜੀ।
ਹਾਂਜੀ, 24 ਨੰਬਰ ਕੁਐਸਚਨ, ਆਵਾਜ਼ ਆ ਰਹੀ ਹੈ? ਆਵਾਜ਼ ਆ ਰਹੀ ਹੈ ਜੀ? ਹਾਂਜੀ, 24 ਨੰਬਰ ਕੁਐਸਚਨ ਹੈ ਜੀ, ਸੰਖੇਪ ਰਚਨਾ ਕਰਨ ਦਾ ਮੁੱਖ ਕਾਰਨ ਕੀ ਹੈ? ਆਪਸ਼ਨ ਏ ਸਮੇਂ ਦੀ ਬਚਤ, ਬੀ ਘੱਟ ਸ਼ਬਦਾਂ ਵਿੱਚ ਜ਼ਿਆਦਾ ਕਹਿਣਾ ਲਿਖਣਾ, ਸੀ ਦੋਵੇਂ ਸਹੀ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ 24 ਦੇ ਲਈ ਕਰੈਕਟ ਆਨਸਰ ਕਰੋ ਜੀ। 24 ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। Thank you ਜੀ, thank you. C option ਆ ਚੁੱਕਾ 24 ਨੰਬਰ ਦੇ ਲਈ, ਦੋਵੇਂ ਹੀ। ਸੰਖੇਪ ਰਚਨਾ, ਇੱਕ ਤਾਂ ਸਮੇਂ ਦੀ ਬਚਤ ਕਰਨਾ ਤੇ ਘੱਟ ਸ਼ਬਦਾਂ ਦੇ ਵਿੱਚ ਜ਼ਿਆਦਾ ਕਹਿਣਾ ਜਾਂ ਜ਼ਿਆਦਾ ਲਿਖਣਾ, ਦੋਵੇਂ ਹੀ ਸਹੀ ਹੋਣਗੇ। ਕੁਐਸਚਨ ਨੰਬਰ 25, 25 ਨੰਬਰ ਹੈ ਜੀ, ਕੀ ਸਿਰਲੇਖ ਦੇ ਸ਼ਬਦ ਵੀ ਸੰਖੇਪ ਰਚਨਾ ਦੇ ਸ਼ਬਦਾਂ ਦੇ ਵਿੱਚ ਜੋੜੇ ਜਾਂਦੇ ਹਨ ਜਾਂ ਗਿਣੇ ਜਾਂਦੇ ਹਨ? ਆਪਸ਼ਨ ਏ ਹਾਂ, ਬੀ ਨਹੀਂ। ਆਪਾਂ ਜਦੋਂ ਸਕੂਲ ਲੈਵਲ 'ਤੇ ਕਰਦੇ ਹਾਂ ਜਾਂ ਕਰਾਉਂਦੇ ਹੁਣ ਤਾਂ ਕਰਾਉਂਦੇ ਹਾਂ, ਠੀਕ ਹੈ, ਤਾਂ ਸਿਰਲੇਖ ਰਚਨਾ ਜਿਹੜੀ ਕਰਦੇ ਹਾਂ ਇੱਕ ਤਿਹਾਈ ਜਿਹੜੀ, ਉਹਦੇ ਸ਼ਬਦ ਆਪਾਂ ਗਿਣਦੇ ਹਾਂ ਕਿ ਲਗਭਗ 33% ਹਿੱਸਾ ਹੋਣਾ ਚਾਹੀਦਾ। ਮੰਨ ਲਓ 150 ਆ ਤਾਂ 50 ਹੋਣੇ ਚਾਹੀਦੇ ਆ, ਠੀਕ ਹੈ। ਉਸ ਦੇ ਵਿੱਚ ਸਿਰਲੇਖ ਦੇ ਜਿਹੜੇ ਇਹ ਸ਼ਬਦ ਹੁੰਦੇ ਆ ਕਿ ਉਹ ਵੀ ਗਿਣਦੇ ਆ। ਏ ਤੇ ਬੀ ਮਿਕਸ ਆਨਸਰ ਕੀਤੇ ਜਾ ਰਹੇ ਆ। ਮੋਸਟਲੀ ਆਨਸਰ ਆਪਸ਼ਨ ਬੀ ਆ ਰਿਹਾ। ਨਹੀਂ ਜੀ, ਬਿਲਕੁਲ ਠੀਕ ਹੈ, ਨਹੀਂ ਜੋੜੇ ਜਾਂਦੇ ਜੀ। ਜੀ 26 ਨੰਬਰ ਹੈ ਜੀ, ਸੰਖੇਪ ਰਚਨਾ ਮੂਲ ਰਚਨਾ ਦੇ ਸ਼ਬਦ ਹੁੰਦੇ ਹਨ। ਆਪਸ਼ਨ ਏ 33, ਬੀ 3/1, ਸੀ 1/4, ਡੀ 1/3। ਕੁਐਸਚਨ ਨੰਬਰ 26 ਦੇ ਲਈ ਆਨਸਰ ਕਰਿਆ ਜਾਵੇ ਜੀ। 26 ਨੰਬਰ ਲਈ ਆਨਸਰ ਕਰੋ ਜੀ। 26 ਦੇ ਲਈ ਆਨਸਰ ਆ ਚੁੱਕਾ ਡੀ ਆਪਸ਼ਨ 1/3। ਹਾਂਜੀ, 1/3 ਸਭ ਦੇ ਵੱਲੋਂ ਆਨਸਰ ਆ ਰਿਹਾ, 1/3 ਭਾਵ 1/3। ਤਾਂ ਬਿਲਕੁਲ ਠੀਕ ਹੈ ਜੀ, ਜਿਹੜੇ ਵੀ ਆਨਸਰ ਕਰ ਰਹੇ ਆ ਕੁਐਸਚਨ ਨੰਬਰ 26 ਦੇ ਲਈ 1/3। ਕੀ ਹੋ ਗਿਆ ਜੀ 25 ਨੰਬਰ ਕੁਐਸਚਨ ਨੂੰ? ਹਾਂਜੀ, ਕਰਤਾ ਜੀ, ਦੱਸੋ, ਜਲਦੀ ਕਰੋ ਥੋੜ੍ਹਾ ਜਿਹਾ, ਮੈਸੇਜ ਆਉਣੇ ਹੀ ਬੰਦ ਹੋ ਗਏ। ਚਲੋ 27 ਨੰਬਰ ਦੇ ਵੱਲ ਵਧਦੇ ਹਾਂ ਜੀ। 26 ਆਪਾਂ ਕਰ ਚੁੱਕੇ, 27 ਨੰਬਰ ਦੇ ਵੱਲ ਵਧਦੇ ਹਾਂ। ਪੱਤਰਾਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਕਿਸਮਾਂ ਪੁੱਛੀਆਂ ਗਈਆਂ ਨੇ ਪੱਤਰਾਂ ਦੀਆਂ। ਆਪਸ਼ਨ ਹੈ 3 B 6 C 4 D 5। Correct answer question number 7 ਕਰੋ ਜੀ। ਯੈਸ ਨਹੀਂ ਆਉਣਾ ਜੀ, ਨੋ ਹੀ ਆਉਣਾ, ਨਹੀਂ ਜੁੜੇ ਜਾਂਦੇ ਆ ਜੀ। ਸਿਰਲੇਖ ਦੇ 1 2 3 ਇੰਨੇ ਕੁ ਸ਼ਬਦਾਂ 'ਚ ਹੁੰਦਾ ਸਿਰਲੇਖ, ਘੱਟ ਤੋਂ ਘੱਟ ਸ਼ਬਦਾਂ 'ਚ ਲਿਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਆਪਾਂ ਨਹੀਂ ਜੋੜਦੇ ਵਿੱਚ। ਪੱਤਰਾਂ ਦੀਆਂ ਕਿਸਮਾਂ ਪੁੱਛੀਆਂ ਗਈਆਂ ਨੇ। ਆਨਸਰ ਆ ਰਿਹਾ ਜੀ D A 3 B C A B, mix answer ਕੀਤੇ ਜਾ ਰਹੇ ਕੁਐਸਚਨ ਨੰਬਰ 27 ਦੇ ਲਈ। 27 ਨੰਬਰ ਲਈ ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਪੱਤਰਾਂ ਦੀਆਂ ਕਿਸਮਾਂ ਬੀ, ਯਾਨੀ ਕਿ 6 ਹੁੰਦੀਆਂ ਨੇ। ਠੀਕ ਹੈ, ਜਿਹੜੇ ਵੀ ਆਨਸਰ ਕਰ ਰਹੇ ਆ 6। ਪੱਤਰ ਹੁੰਦੇ ਜੀ 6 ਪ੍ਰਕਾਰ ਦੇ, ਕਿਹੜੇ ਕਿਹੜੇ ਹੁੰਦੇ ਆ ਜੀ? ਬੇਨਤੀ ਪੱਤਰ, ਨਿੱਜੀ ਪੱਤਰ ਜਾਂ ਘਰੋਗੀ ਪੱਤਰ, ਇਹ ਇੱਕੋ ਹੀ ਹੈ ਜੀ। ਠੀਕ ਹੈ, ਨਿੱਜੀ ਜਾਂ ਘਰੋਗੀ ਪੱਤਰ ਇੱਕੋ ਹੀ ਹੈ, ਬੇਨਤੀ ਪੱਤਰ ਇੱਕ ਹੈ, ਵਪਾਰਕ, ਦਫ਼ਤਰੀ, ਅਰਧ ਸਰਕਾਰੀ ਤੇ ਬਾਕੀ ਜਿਹੜੇ ਆ ਉਹ ਫੁੱਟਕਲ ਦੇ ਵਿੱਚ ਗਿਣੇ ਜਾਂਦੇ। ਇਸ ਤਰੀਕੇ ਨਾਲ ਕੁੱਲ 6 ਭਾਗਾਂ ਦੇ ਵਿੱਚ ਵੰਡਿਆ ਜਾਂਦਾ ਪੱਤਰਾਂ ਨੂੰ। ਕੁਐਸਚਨ ਨੰਬਰ 28, 28 ਨੰਬਰ ਕੁਐਸਚਨ ਹੈ ਜੀ, ਹਵਾਲਾ ਨੰਬਰ ਤੇ ਮਿਤੀ ਕਿਹੜੇ ਪੱਤਰਾਂ ਦੇ ਵਿੱਚ ਲਿਖਣੇ ਜ਼ਰੂਰੀ ਹੁੰਦੇ ਹਨ? ਆਪਸ਼ਨ ਏ ਨਿੱਜੀ, ਬੀ ਬੇਨਤੀ, ਸੀ ਦਫ਼ਤਰੀ, ਡੀ ਵਪਾਰਕ। 28 ਨੰਬਰ ਕੁਐਸਚਨ ਦੇ ਲਈ ਆਨਸਰ ਕਰਿਆ ਜਾਵੇ ਜੀ। ਹਾਂਜੀ, ਪੱਤਰ ਵੀ 6, ਚਿੱਠੀ ਵੀ 6। ਸੀ ਆਨਸਰ ਆ ਰਿਹਾ ਜੀ ਸਭ ਦੇ ਵੱਲੋਂ ਹੀ, ਲਗਭਗ ਆਪਸ਼ਨ ਸੀ ਆ ਰਿਹਾ ਦਫ਼ਤਰੀ। ਹਵਾਲਾ ਨੰਬਰ ਜਾਂ ਮਿਤੀ ਕਿਹੜੇ ਪੱਤਰਾਂ 'ਤੇ ਲਿਖਣੇ ਜ਼ਰੂਰੀ ਹੁੰਦੇ ਹਨ? ਲਗਭਗ ਸਭ ਦੇ ਵੱਲੋਂ ਹੀ ਆਪਸ਼ਨ ਸੀ ਆਨਸਰ ਕੀਤਾ ਜਾ ਰਿਹਾ, ਜੋ ਕਿ ਗਲਤ ਹੋ ਗਿਆ ਜੀ। ਹਾਂਜੀ, ਆਨਸਰ ਆਪਸ਼ਨ ਡੀ ਆਣਾ ਜੀ, ਵਪਾਰਕ ਪੱਤਰਾਂ ਦੇ। ਠੀਕ ਹੈ, ਜਦੋਂ ਕੋਈ ਇੱਕ ਕੀ ਨਾ ਕੰਪਨੀ ਹੁੰਦੀ ਹੈ, ਦੂਜੀ ਕੰਪਨੀ ਨੂੰ ਪੱਤਰ ਲਿਖਦੀ ਹੈ ਤਾਂ ਪੱਤਰ ਦੇ ਵਿੱਚ ਹਵਾਲਾ ਨੰਬਰ ਲਿਖਦੇ ਆ। ਹਾਂਜੀ, ਪੱਤਰ, ਵਪਾਰਕ ਪੱਤਰਾਂ ਦੇ ਵਿੱਚ ਉਦੋਂ ਜਦੋਂ ਇੱਕ ਫਰਮ ਕਿਸੇ ਦੂਜੀ ਫਰਮ ਨੂੰ, ਫਰਮ ਮਤਲਬ ਕੰਪਨੀ ਜਾਂ ਇੰਡਸਟਰੀ ਕੋਈ ਵੀ ਲਾ ਲਓ, ਇੱਕੋ ਚੀਜ਼ ਹੋ ਗਈ। ਠੀਕ ਹੈ, ਕੁਐਸਚਨ ਨੰਬਰ 29, 29 ਨੰਬਰ ਕੁਐਸਚਨ ਹੈ ਜੀ, ਲਿਖਣ ਢੰਗ ਦੇ ਅਨੁਸਾਰ ਲੇਖਾਂ ਦਾ ਵਰਗੀਕਰਨ ਕਿੰਨੇ ਭਾਗਾਂ ਦੇ ਵਿੱਚ ਕੀਤਾ ਜਾ ਸਕਦਾ ਹੈ? ਵੈਸੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਲੇਖਾਂ ਦਾ ਵਰਗੀਕਰਨ ਕਰਨਾ ਸੰਭਵ ਨਹੀਂ ਹੈ, ਪਰ ਫਿਰ ਵੀ ਕੁਝ ਵਿਦਵਾਨ ਨੇ ਜਿਹੜੇ ਉਹ ਲੇਖਾਂ ਦਾ ਵਰਗੀਕਰਨ ਕਰਨ ਦੀ ਕੋਸ਼ਿਸ਼ ਕਰਦੇ ਹਨ। ਠੀਕ ਹੈ, ਸੋ ਇਹੀ ਪੁੱਛਿਆ ਕਿ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਬਟ ਦੇਖੋ, ਇਹ ਕੁਐਸਚਨ ਆ ਨਾ ਜਿਹੜਾ, ਇਹ ਆਪਾਂ ਕਨਫਰਮ ਜਾਂ ਸ਼ੋਰਟੀ ਵਾਲਾ ਨਹੀਂ ਕਹਾਂਗੇ ਕਿ ਮਤਲਬ ਸ਼ੋਰਟੀ ਦੇ ਨਾਲ ਇੰਨੇ ਭਾਗਾਂ ਦੇ ਵਿੱਚ ਹੀ ਸਹੀ ਆਨਸਰ ਹੋਵੇਗਾ। ਇਹ ਜਸਟ ਇੱਕ ਇਨਫੋਰਮੇਟਿਵ ਕੁਐਸਚਨ ਹੈ। ਠੀਕ ਹੈ, ਸਹੀ ਵੀ ਹੋ ਸਕਦਾ ਤੇ ਨਹੀਂ ਵੀ ਹੋ ਸਕਦਾ। ਨਹੀਂ ਹੋਣ ਦਾ ਰੀਜ਼ਨ ਕੀ ਹੈ ਕਿ ਜ਼ਰੂਰੀ ਨਹੀਂ ਕਿ ਵੰਡੇ ਜਾਣ। ਠੀਕ ਹੈ, ਆਨਸਰ ਡੀ ਸੀ ਮਿਕਸ ਕੀਤੇ ਜਾ ਰਹੇ ਆ, ਜਿਨ੍ਹਾਂ ਨੇ ਸੀ ਆਪਸ਼ਨ ਕੀਤਾ, ਵੈਸੇ ਸਹੀ ਆਨਸਰ ਹੋਵੇਗਾ। ਠੀਕ ਹੈ, ਕੋਸ਼ਿਸ਼ ਕਰਦੇ ਆ ਵੰਡਣ ਦੀ, ਬਟ ਤਰੀਕਾ ਉਹੀ ਹੈ। ਕੁਐਸਚਨ ਨੰਬਰ 30, 30 ਨੰਬਰ ਹੈ ਜੀ, ਪੱਤਰ ਭੇਜਣ ਦਾ ਨਵੀਨ ਤਰੀਕਾ ਕਿਹੜਾ ਹੈ? Option A Telegram, B email, C instant message service, D ਇਹਨਾਂ ਵਿੱਚੋਂ ਕੋਈ ਵੀ ਨਹੀਂ। 30 ਨੰਬਰ ਦੇ ਲਈ ਕਰੈਕਟ ਆਨਸਰ ਕਰੋ। ਤੇ ਜਿਹੜੇ ਵੀ ਨਵੇਂ ਵਿਜ਼ਿਟਰ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ, ਤਾਂ ਕਿ ਆਉਣ ਵਾਲੀਆਂ ਕਲਾਸਿਸ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ।
ਹਾਂਜੀ, ਜਿਹੜੇ ਵੀ ਕੈਂਡੀਡੇਟਸ ਨੂੰ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ ਚਾਹੀਦਾ ਹੈ, ਜਿਹੜੇ ਵੀ ਕੈਂਡੀਡੇਟ ਨੂੰ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ ਚਾਹੀਦਾ ਜੀ, ਪੇਡ ਕੋਰਸ ਚਾਹੀਦੇ ਹਨ, ਜਾਂ ਫਿਰ ਜਿਨ੍ਹਾਂ ਨੂੰ ਚਾਹੀਦੇ ਹੋਣ ਜੀ ਪ੍ਰੈਕਟਿਸ ਸੈੱਟ, ਉਹ ਸਾਰੇ ਸੰਪਰਕ ਕਰ ਸਕਦੇ ਜੀ ਆਪਣੇ ਨੰਬਰ 7837896518 ਨੰਬਰ 'ਤੇ। ਇਸ ਨੰਬਰ 'ਤੇ ਸੰਪਰਕ ਕਰਕੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਲੋੜੀਂਦੀ ਚੀਜ਼ ਘਰ ਬੈਠੇ ਪ੍ਰਾਪਤ ਕਰ ਸਕਦੇ ਹੋ ਜੀ। ਹਰ ਇੱਕ ਚੀਜ਼ ਤੁਹਾਨੂੰ ਬਾਈ ਪੋਸਟ ਘਰ ਪਹੁੰਚਾ ਦਿੱਤੀ ਜਾਵੇਗੀ ਪ੍ਰਿੰਟਡ ਫਾਰਮ ਵਾਲੀ, ਅਤੇ ਬਾਕੀ ਤੁਹਾਨੂੰ ਔਨਲਾਈਨ ਮਿਲ ਜਾਵੇਗਾ ਜੀ ਕੰਟੈਂਟ। ਠੀਕ ਹੈ ਜੀ। ਸੋ ਪ੍ਰਸ਼ਨ ਨੰਬਰ 30, 30 ਨੰਬਰ ਲਈ ਆਨਸਰ ਆਪਸ਼ਨ ਬੀ ਕੀਤਾ ਜਾ ਰਿਹਾ ਜੀ ਸਭ ਦੇ ਵੱਲੋਂ। ਬੀ ਨੰਬਰ, 30 ਨੰਬਰ ਦੇ ਲਈ ਬੀ ਆਪਸ਼ਨ ਆ ਰਿਹਾ ਜੀ। ਪੱਤਰ ਭੇਜਣ ਦਾ ਨਵੀਨ ਤਰੀਕਾ ਜੀ ਈਮੇਲ ਜੀ, ਬਿਲਕੁਲ ਠੀਕ ਹੈ ਜੀ। ਅੱਜ ਕੱਲ੍ਹ ਈਮੇਲ ਨਵੀਨ ਤਰੀਕਾ ਮੰਨਿਆ ਜਾਂਦਾ ਹੈ। ਇੱਥੋਂ ਤੱਕ ਕਿ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਜਦੋਂ ਆਪਾਂ ਜੋਬ ਕਰ ਰਹੇ ਹਾਂ ਤਾਂ ਉਹ ਤੁਹਾਨੂੰ ਛੁੱਟੀ ਵਰਬਲੀ ਨਹੀਂ ਦੇਣਗੇ, ਤੁਹਾਨੂੰ ਈਮੇਲ ਲਿਖ ਕੇ ਪਾਉਣੀ ਪਏਗੀ, ਉਦੋਂ ਹੀ ਛੁੱਟੀ ਐਕਸੈਪਟ ਕੀਤੀ ਜਾਵੇਗੀ। ਉਹਦਾ ਰੀਜ਼ਨ ਇਹ ਹੈ ਕਿ ਉੱਪਰ ਤੱਕ ਈਮੇਲ ਜਿਹੜੀ ਹੈ, ਮੇਨ ਹੈੱਡ ਆਫਿਸ ਹੁੰਦਾ, ਉੱਥੋਂ ਤੱਕ ਪਹੁੰਚਾਉਣੀ ਹੁੰਦੀ ਹੈ ਉਹ ਖਬਰ ਕਿ ਇਸ ਆਫਿਸ ਦੇ ਵਿੱਚੋਂ ਆਹ ਪਰਸਨ ਛੁੱਟੀ 'ਤੇ ਹੈ, ਇਸ ਲਈ। ਹਾਂਜੀ, 28 ਨੰਬਰ 'ਤੇ ਕੀ ਹੋ ਗਿਆ ਜੀ 28 ਨੂੰ ਹੁਣ? ਵਪਾਰਕ ਪੱਤਰਾਂ 'ਤੇ ਹਵਾਲਾ ਨੰਬਰ ਤੇ ਮਿਤੀ, ਮਿਤੀ ਚਲੋ ਸਾਰਿਆਂ 'ਚ ਹੋ ਸਕਦੀ, ਪਰ ਹਵਾਲਾ ਨੰਬਰ ਵਪਾਰਕ ਪੱਧਰ 'ਤੇ ਸਹੀ ਹੈ ਜੀ। ਹਾਂਜੀ, thank you so much, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਠੀਕ 8 ਵਜੇ। Thank you so much, bye bye, take care, good night, sweet dreams. Thank you again ਜੀ।